ਹਾਂਜੀ ਭਾਜੀ।
ਸਾਬੀ, ਤੁਸੀਂ ਕਿਹਨੂੰ ਕਹਿੰਦੇ ਪਏ ਆ ਇਹ ਗੱਲ?
ਹਾਂਜੀ ਹਾਂਜੀ। ਉਹ ਕੁਛ ਨਹੀਂ, ਏਜੰਟ ਦਾ ਫੋਨ ਸੀਗਾ।
ਹਾਂ।
ਏਜੰਟ ਕਹਿੰਦਾ ਸੀਗਾ।
ਹਾਂ।
ਮੈਂ ਕਿਹਾ ਪੈਸੇ ਦਾ ਇੰਤਜ਼ਾਮ ਹੋ ਗਿਆ, ਉਹਨੂੰ ਦੱਸ ਦਿੱਤੀ ਪੈਸੇ ਦਾ ਇੰਤਜ਼ਾਮ ਹੋ ਗਿਆ।
ਅੱਛਾ, ਮੈਂ ਤਾਂ ਡਰ ਹੀ ਗਈ।
ਹਾਂ, ਕਿਉਂ, ਤੂੰ ਗੱਲ ਡਰ ਗਈ?
ਮੈਂ ਕਿਹਾ ਪਤਾ ਨਹੀਂ ਕਿਹਨੂੰ ਕਹਿੰਦੇ ਪਏ ਆ।
ਉਹਨੇ ਏਜੰਟ ਦਾ ਫੋਨ ਸੀਗਾ, ਉਹ ਤਾਂ ਕਹਿੰਦਾ ਪੁੱਛਦਾ ਸੀ ਪੈਸੇ ਹੋ ਗਏ, ਮੈਂ ਕਿਹਾ ਹਾਂ ਪੈਸੇ ਹੋ ਗਏ ਆ, ਉਹ ਆਉਣ ਵਾਲੇ ਆ।
ਹੂੰ ਹੂੰ।
ਹੂੰ ਹੂੰ ਹੂੰ। ਹੋਰ ਲੈ ਆਈ ਆ?
ਹਾਂ, ਹਲੋ।
ਅੱਛਾ ਚੱਲ, ਇਹ ਸੋਨਾ ਆ ਵਿੱਚੇ, ਪੈਸੇ ਵਿੱਚ ਹੀ ਆ।
ਪੰਜਾਹ ਹਜ਼ਾਰ ਰੁਪਈਆ ਇਹਦੇ ਨਾਲ ਸੋਨਾ ਹੈ। ਪਰ ਸਾਬੀ ਇੱਕ ਗੱਲ ਵਾ, ਮੈਨੂੰ ਇਹ ਦੋ ਦਿਨਾਂ ਬਾਅਦ ਵਾਪਸ ਦੇ ਦੇਈਂ। ਤੈਨੂੰ ਨਹੀਂ ਪਤਾ ਮੈਂ ਮੰਮੀ ਨੂੰ ਕਿੱਦਾਂ ਕਰਕੇ ਲੈ ਕੇ ਆਈ ਹਾਂ, ਮੈਨੂੰ ਹੀ ਪਤਾ।
ਬਸ ਕੋਈ ਨਹੀਂ, ਟੈਨਸ਼ਨ ਨਾ ਲੈ, ਬਸ ਦੋ ਕੁ ਦਿਨਾਂ ਦੀ ਲੋੜ ਪੈਣੀ ਹੈ, ਜਿੱਦਾਂ ਹੀ ਆਪਣਾ ਅਪਰੂਵਲ ਹੋ ਗਿਆ ਮੈਂ ਤੇਰੇ ਨਾਲੇ ਹੀ ਮੋੜ ਦੇਣੇ ਆ।
ਇਹ ਹਾਏ, ਕਦ ਦੀ ਸੁੱਤੀ ਪਈ ਹਾਂ, ਬੜਾ ਟਾਈਮ ਹੋ ਗਿਆ ਸੁੱਤੀ ਪਈ ਨੂੰ, ਮੈਨੂੰ ਤਾਂ ਇੰਨੀ ਗੂੜੀ ਨੀਂਦ ਆ ਗਈ। ਇਹ ਪੂਜਾ, ਪਾਣੀ ਦਈ, ਕਿੱਥੇ ਗਈਆਂ? ਦਿਖਦੀਆਂ ਨਹੀਂ ਹੈਗੀਆਂ। ਇਹ ਬਿੰਦਰ ਕਾ ਬਾੜੇ ਵੱਲ ਨੂੰ ਤਾਂ ਨਹੀਂ ਚਲੇ ਗਈ?
ਆਹ ਮੋਟਰਸਾਈਕਲ ਤਾਂ ਸਾਬੀ ਦਾ ਹੀ ਆ। ਮੈਨੂੰ ਪਤਾ ਸੀ ਇਹੀ ਬਘਿਆੜ ਆਇਆ ਪੂਜਾ ਨੂੰ ਨੋਚਣ ਵਾਸਤੇ। ਰੱਬਾ ਖੈਰ ਕਰੀ। ਪੂਜਾ, ਤੈਨੂੰ ਸ਼ਰਮ ਨਹੀਂ ਆਂਦੀ? ਤੂੰ ਮੰਮੀ ਦੇ ਸਾਰੇ ਪੈਸੇ ਚੋਰੀ ਕਰਕੇ ਲੈ ਆਈ ਆ।
ਨਹੀਂ ਭਾਬੀ।
ਹੈਂ, ਤੂੰ ਇਸ ਬੰਦੇ ਨੂੰ ਦੇਣ ਆਈ ਆ? ਤੈਨੂੰ ਪਤਾ ਵੀ ਇਹ ਕੌਣ ਆ? ਹੈਂ, ਤੈਨੂੰ ਵੇਚ ਕੇ ਖਾ ਜਾਊਗਾ।
ਉਹ ਉਹ ਭਾਬੀ ਤੁਸੀਂ ਗਲਤ ਸਮਝਦੇ ਆ, ਪੂਜਾ ਆਪਣੀ ਮਰਜ਼ੀ ਨਾਲ ਆਈ ਆ।
ਤੂੰ ਚੁੱਪ ਕਰ ਸਾਬੀ।
ਨਹੀਂ ਭਾਬੀ, ਤੁਸੀਂ ਗਲਤ ਸਮਝਦੇ ਆ, ਏਦਾਂ ਦਾ ਕੁਛ ਨਹੀਂ ਆ।
ਹਾਂਜੀ ਹਾਂਜੀ, ਇੱਦਾਂ ਦਾ ਕੁਛ ਨਹੀਂ ਹੈਗਾ ਜਿੱਦਾਂ ਦਾ ਤੁਸੀਂ ਸਮਝਦੇ ਆ।
ਅੱਛਾ, ਤੂੰ ਚੁੱਪੇ ਹੀ ਰਹਿ। ਤੂੰ ਯਾਰੀ 'ਚ ਗੱਦਾਰੀ ਕਰਦਾ, ਦੀਪਾ ਤੈਨੂੰ ਭਰਾ ਮੰਨਦਾ ਹੈ, ਤੂੰ ਉਹਦੀ ਭੈਣ ਨੂੰ ਨਾਲ ਲੈ ਕੇ ਇੱਥੇ ਗੱਲ ਕਰਦਾ ਪਿਆ।
ਇਹ ਕੋਈ ਵੀ ਨਹੀਂ ਹੈਗੀ, ਨਾ ਰਸੋਈ 'ਚ ਵੀ ਨਹੀਂ, ਬਿੰਦਰ ਵੀ ਨਹੀਂ, ਪੂਜਾ ਵੀ ਨਹੀਂ, ਕਿੱਥੇ ਗਈਆਂ? ਬਿੰਦਰ ਤਾਂ ਬਾੜੇ ਨੂੰ ਚਲ ਗਈ ਹੋਣੀ ਹੈ। ਇਹ ਪੂਜਾ ਕਿੱਥੇ ਨੂੰ ਗਈ ਆ? ਦੇਖਦੀ ਹਾਂ ਕਿੱਥੇ ਗਈਆਂ।
ਉਹ ਭਾਬੀ ਤੁਹਾਨੂੰ ਗਲਤ ਫਹਿਮੀ ਆ, ਜਿੱਦਾਂ ਤੁਸੀਂ ਸੋਚੇ ਉੱਦਾਂ ਦਾ ਕੁਛ ਨਹੀਂ ਆ।
ਤੂੰ ਚੁੱਪ ਕਰ ਜਾ ਕੁੱਤਿਆ, ਤੇਰਾ ਸਾਰਾ ਮੈਂ ਜਾ ਕੇ ਰਾਜ ਤੇਰੇ ਦੀਪੇ ਨੂੰ ਦੱਸਦੀ ਆ ਕਿ ਹਾਂ ਤੂੰ ਕੀ ਕਰਦਾ ਫਿਰਦਾ ਆ। ਚੱਲ ਏ ਪੂਜਾ, ਤੂੰ ਵੀ ਘਰ ਨੂੰ ਚੱਲ ਮੇਰੇ ਨਾਲ, ਚੱਲ।
ਉਹ ਭਾਬੀ ਤੁਸੀਂ ਤਾਂ-
ਉਹ ਕੌਣ ਹੈ ਇੱਥੇ?
ਉਹ ਭਾਬੀ ਮੇਰੀ ਗੱਲ ਤਾਂ ਸੁਣੋ।
ਹਾਏ, ਆਹ ਤਾਂ ਵੀਰੇ ਦੀ ਆਵਾਜ਼ ਆ, ਵੀਰੇ ਨੇ ਸਾਨੂੰ ਮਾਰ ਦੇਣਾ। ਵੀਰਾ ਆ ਗਿਆ।
ਇਹ ਕਿੱਥੋਂ ਆ ਗਿਆ? ਉਹ ਇਹ ਤਾਂ ਦੀਪੇ ਦੀ ਆਵਾਜ਼ ਆ। ਪੂਜਾ ਮੈਂ ਤੈਨੂੰ ਜਿੱਦਾਂ ਕਹੂੰਗਾ ਨਾ, ਬਸ ਤੂੰ ਹਾਂ ਭਰੀ ਚੱਲੀ, ਠੀਕ ਆ?
ਉਹ ਬੋਲਦਾ ਗੱਲ ਹੀ ਹੁਣ ਕੋਈ। ਠਹਿਰ ਲੋ ਜਰੀ, ਮੈਂ ਡੰਡਾ ਚੱਕ ਲਾਂ ਇੱਕ ਵਾਰੀ।
ਉਹ ਤੁਸੀਂ ਤਿੰਨੇ ਇੱਥੇ ਕੀ ਕਰਦੇ ਆ?
ਉਹ ਦੀਪੇ, ਸ਼ੁਕਰ ਆ ਭਰਾ ਤੂੰ ਆ ਗਿਆ, ਮੈਂ ਤਾਂ ਤੈਨੂੰ ਦੱਸਣਾ ਸੀਗਾ। ਆ ਤੇਰੀ ਵਹੁਟੀ ਦਾ ਫੋਨ ਆਇਆ ਸੀ ਮੈਨੂੰ, ਇਹਨੇ ਮੈਨੂੰ ਮੋਟਰ ਤੇ ਬੁਲਾਇਆ ਸੀਗਾ।
ਕਿਉਂ?
ਝੂਠ ਨਾ ਬੋਲ ਸਾਬੀ।
ਉਹ ਨਹੀਂ, ਇਹ ਕਹਿੰਦੀ ਸੀ ਮੇਰੇ ਕੋਲ ਨਾ ਆਹ ਲੈ ਕੇ ਆਈ ਸੀ ਗਹਿਣੇ ਆ ਨਾਲ ਪੈਸੇ, ਮੈਨੂੰ ਕਹਿੰਦੀ ਸੀ ਮੈਨੂੰ ਸ਼ਹਿਰ ਭੇਜ ਦੇ ਕਿਤੇ, ਮੈਂ ਨਾ ਤਾਂ ਬਹੁਤ ਦੁਖੀ ਹਾਂ।
ਗਹਿਣੇ ਕਿਹਦੇ ਲੈ ਕੇ ਆਈ ਆ?
ਮੈਨੂੰ ਕਿਆ ਪਤਾ, ਮੈਨੂੰ ਕਿਆ ਪਤਾ ਕਿਹਦੇ ਆ, ਦੇਖਦਾ ਕਿਹਦੇ ਆ।
ਕਿੱਥੋਂ ਲੈ ਕੇ ਆਏ ਗਹਿਣੇ?
ਨਹੀਂ ਜੀ, ਇਹ ਝੂਠ ਬੋਲਦਾ, ਇਹ
ਇਹਦਾ ਮਾਤਾ ਦੇ ਗਹਿਣੇ ਆ।
ਮੈਨੂੰ
ਸਾਰਾ ਇਲਜ਼ਾਮ ਮੇਰੇ ਤੇ ਲਾ ਰਿਹਾ ਹੁਣ।
ਉਹ ਨਹੀਂ ਦੀਪੇ, ਮੈਂ ਕੱਲ੍ਹ ਬੋਲਣਾ,
ਬਕਵਾਸ ਬੰਦ ਕਰ ਪਹਿਲਾਂ ਆਪਣੀ।
ਮੈਂ ਨਾ
ਕਿੱਥੋਂ ਲੈ ਕੇ ਆਏ ਸੱਚ ਸੱਚ ਦੱਸ ਇਹਨੂੰ।
ਇਹ ਮੈਂ ਨਹੀਂ ਲੈ ਕੇ ਆਈ, ਇਹ ਤਾਂ ਪੂਜਾ ਲੈ ਕੇ ਆਈ ਸੀ ਇਹਨੂੰ ਦੇਣ ਵਾਸਤੇ।
ਇਹ ਇਹ ਨਾ ਹੁਣ ਮੁੱਕਰਦੀ ਪਈ ਆ। ਇਹਨੇ ਮੈਨੂੰ ਨਾ ਕੀਤਾ ਫੋਨ ਕਿ ਮੈਨੂੰ ਆ ਗਹਿਣੇ ਤਾਂ ਪੈਸੇ ਰੱਖ ਲੈ, ਮੈਨੂੰ ਸ਼ਹਿਰ ਭੇਜ ਦੇ, ਮੈਨੂੰ ਬਹੁਤ ਕੁੱਟਦੇ ਮਾਰਦੇ ਆ,
ਮੈਂ
ਨਹੀਂ ਜੀ, ਇਹ ਝੂਠ
ਇਹ ਤਾਂ ਬਹੁਤ ਦੁਖੀ ਆ।
ਮੈਂ
ਬੋਲਦਾ ਹੁਣ।
ਇਹ ਹੁਣ ਉਲਟਾ ਮੈਨੂੰ ਫਸਾਉਣ ਲੱਗੀ ਆ ਤੇਰੀ ਜਨਾਨੀ।
ਬੰਦਿਆਂ ਵਾਂਗ ਮੈਨੂੰ ਦੱਸ ਦੋ ਗੱਲ ਕੀ ਆ ਪਿੱਛੋਂ।
ਇਹਨੂੰ ਇਹ ਨਹੀਂ ਪਤਾ ਸੀ ਕਿ ਮੈਂ ਤੂੰ ਤਾਂ ਮੇਰਾ ਭਰਾ ਆ, ਮੈਂ ਤੇਰੇ ਨਾਲ ਥੋੜੀ ਮਾਰੀ ਕਰਨੀ ਆ। ਆ ਪੂਜਾ ਨੂੰ ਪੁੱਛ ਲੈ, ਆ ਪੂਜਾ ਦੇ ਪਿੱਛੇ ਆਈ ਆ। ਹੈ ਪੂਜਾ?
ਝੂਠ ਨਾ ਬੋਲ ਪੂਜਾ, ਸੱਚ ਸੱਚ ਦੱਸ ਦੇ ਕੀ ਹੈ ਸੱਚ।
ਕਿ
ਪੂਜਾ ਦੱਸ,
ਦੱਸ ਕੀ ਗੱਲ ਆ?
ਪੂਜਾ ਭਾਬੀ ਕੇ ਤੂੰ ਭਾਬੀ ਦੇ ਪਿੱਛੇ ਆਈ ਕਿ ਨਹੀਂ ਪਿੱਛੇ ਕਰਦੀ?
ਹਾਂ ਵੀਰੇ, ਮੈਂ ਭਾਬੀ ਪਿੱਛੇ ਆਈ ਸੀ।
ਇਹ ਵੀ ਝੂਠ ਬੋਲਦੀ ਵੀ ਹੁਣ।
ਮੈਂ ਮੈਂ ਦੇਖਿਆ ਇਹ ਮੰਮੀ ਨੇ ਅਲਮਾਰੀ ਚੋਂ ਗਹਿਣੇ ਕੱਢ ਕੇ ਲੈ ਕੇ ਆਈ ਆ।
ਨਹੀਂ ਤੇਰੀ ਇੰਨੀ ਹਿੰਮਤ ਆ, ਤੂੰ ਮਾਤਾ ਦੇ ਗਹਿਣੇ ਕੱਢ ਕੇ ਲਿਆਈ ਆ?
ਨਹੀਂ ਜੀ, ਮੈਂ ਨਹੀਂ ਕੀਤਾ।
ਹੈਂ, ਤੂੰ ਚੱਲ ਜਿਹੜੀ ਘਰੇ ਚੱਲ, ਤੈਨੂੰ ਮੈਂ ਦੱਸਦਾ ਤੇਰੀ ਕੀਤਾ ਤੂੰ ਤੂੰ ਘਰੇ ਚੱਲ, ਮੈਂ ਤੈਨੂੰ ਦੱਸ- ਤੇਰੇ ਮੈਂ ਮਾਰ ਮਾਰ ਤੇਰੇ ਡਾਂਗਾ ਤੇਰਾ ਪਾਸਾ ਨਾ।
ਨਹੀਂ, ਮੈਂ ਨਹੀਂ ਕੀਤਾ, ਮੇਰਾ ਕਹਿਣਾ ਮੰਨੋ, ਮੈਂ ਨਹੀਂ ਕੀਤਾ। ਇਹ ਝੂਠ ਬੋਲਦੇ, ਇਹ ਝੂਠ ਬੋਲਦੇ ਪਏ।
ਤੂੰ ਤੁਰ ਜਿਹੜੀ ਘਰ, ਤੇਰੇ ਮੈਂ ਹਾਲ ਤੇਰਾ ਮੈਂ ਦੇਖ ਕਰਦਾ ਬੁਰਾ ਤੇਰਾ ਮੈਂ ਇੱਕ ਵਾਰੀ।
ਮੇਰੀ ਗੱਲ ਤਾਂ ਸੁਣੋ ਤੁਸੀਂ, ਇਹ ਝੂਠ ਬੋਲਦੇ ਦੋਨੋਂ ਜਾਣੇ।
ਤੇ ਤੇਰੀ ਕਿਆ ਗੱਲ ਸੁਣਨੀ ਆ? ਹੈਂ, ਝੂਠ ਕੋਈ ਨਹੀਂ ਬੋਲਦਾ, ਤੂੰ ਹੀ ਬੋਲਦੀ ਆ।
ਇਹ ਕੈਨੇਡਾ ਵਾਲੀ ਏ, ਤੂੰ ਕੱਲ ਟੈਨਸ਼ਨ ਲੈਣੀ ਆ? ਬਸ ਮੈਂ ਤੈਨੂੰ ਕਿਹਾ ਸੀ ਨਾ ਤੂੰ ਹਾਂ 'ਚ ਹਾਂ ਮਿਲਾ, ਬਸ ਹੁਣ ਘਰ ਜਾ ਕੇ ਮੰਨੀ ਨਾ, ਤੂੰ ਕਹ ਮੈਂ ਪਿੱਛੇ ਹੀ ਆਈ ਸੀ। ਠੀਕ ਆ, ਕੋਈ ਨਹੀਂ। ਆਪਣਾ ਮੇਨ ਸੀ ਗੰਡਾ ਬਿੰਦਰ, ਇਹ ਨਿਕਲ ਗਿਆ, ਇਹ ਨਹੀਂ ਹੁਣ ਤੇਰੇ ਵੱਲੋਂ ਆਂਦੀ।
ਹਾਂ
ਹੁਣ ਤਾਂ ਚੱਲ ਤੂੰ, ਉਹਨੂੰ ਸ਼ੱਕ ਨਾ ਪਵੇ। ਨਾਲੇ ਘਰ ਜਾ ਕੇ ਉਹਨੂੰ ਇਹੀ ਕਹੀਂ ਮੈਂ ਬਿੰਦਰ ਪਿੱਛੇ ਗਈ ਸੀਗੀ, ਮੰਨੀ ਨਾ ਤੈਨੂੰ ਜੋ ਮਰਜ਼ੀ ਕਹੀ ਜਾਵੇ ਉਹ। ਠੀਕ ਆ, ਮੈਂ ਵੀ ਚੱਲਦਾ ਘਰ ਨੂੰ।
ਚੱਲ ਜਿਹੜੀ ਚੱਲ, ਤੇਰਾ ਤਾਂ ਮੈਂ ਇਦਾਂ ਦਾ ਅਸਰ ਕਰੂੰਗਾ ਨਾ, ਤੂੰ ਕੀ ਯਾਦ ਰੱਖੂੰਗੀ।
ਆ ਆ
ਤੈਨੂੰ ਮੈਂ ਦੱਸਦਾ ਇਹਦੀ। ਤੂੰ ਕੀ ਕਹਿੰਦੀ ਆ ਵੀ ਚੋਰੀ ਕਰਕੇ ਮੈਂ ਪੇਕਿਆਂ ਨੂੰ ਦੇ ਦੂੰਗੀ ਪੈਸੇ? ਤੂੰ ਤੇਰੀ ਤਾਂ ਮੈਂ ਦੇਖੀ ਰੇਲ ਬਣਾਦਾ ਤੇਰੀ ਮੈਂ। ਤੇਰਾ ਅਸਰ ਤਾਂ ਮੈਂ ਇਦਾਂ ਦਾ ਬੁਰਾ ਹਾਲ ਕਰੂੰਗਾ ਨਾ, ਤੇਰੀਆਂ ਸੱਤ ਜਨਮਾਂ ਤੱਕ ਪੁਸ਼ਤਾਂ ਵੀ ਯਾਦ ਰੱਖੂੰਗੀਆਂ। ਇੱਥੇ ਟਿਕਾਣਾ ਤੇਰਾ, ਇੱਥੇ ਮਾਰ, ਇੱਥੇ ਬੈਠ ਤੂੰ। ਦੇਖ ਤੈਨੂੰ ਮੈਂ ਦੱਸਦਾ ਜਿਹੜੀ ਇੱਥੇ ਹਿੱਲ ਕੇ ਦਿਖਾ ਲਈ ਹੁਣ ਤੂੰ। ਇੱਥੇ ਮਰ ਸਟੋਰ ਦੇ ਵਿੱਚ ਅੰਦਰ ਹੀ। ਤਾਂ ਇੱਕ ਰਾਤ ਅੰਦਰ ਰਹੂਗੀ ਨਾ, ਇਹਨੂੰ ਅਕਲ ਟਿਕਾਣੇ ਆ ਜੂ ਇਹਦੀ। ਇਹਨੂੰ ਤਾਂ ਮੈਂ ਦੱਸਦਾ ਇਹਨੂੰ ਇੱਕ ਵਾਰੀ। ਹਾਂ।
ਹੈਲੋ।
ਹੈਲੋ।
ਹਾਂ ਸਾਬੀ।
ਹਾਂ ਭਾਜੀ, ਕਿੱਦਾਂ?
ਠੀਕ ਹੈ ਜੀ।
ਹੋਰ?
ਵਧੀਆ।
ਕਿੱਦਾਂ, ਕੀ ਕਹਿੰਦੀ ਵੋਟੀ ਤੇਰੀ?
ਵਹੁਟੀ ਨੂੰ ਕਹਿਣਾ, ਚੱਕ ਕੇ ਅੰਦਰ ਬਾੜਤੀ ਮੈਂ, ਉਹ ਬੰਦ ਕੀਤੀ ਨਾ, ਇੱਕ ਰਾਤ ਉੱਥੇ ਰਹੂਗੀ, ਅਕਲ ਆਇਆ ਨਹੀਂ ਉਹਨੂੰ ਇੱਕ ਵਾਰੀ।
ਚੱਲ ਵਧੀਆ ਕੀਤਾ, ਮੈਂ ਤਾਂ ਤੈਨੂੰ ਫੋਨ ਕਰਨਾ ਹੀ ਸੀ, ਜਾਨੂੰ ਪਿੱਛੇ ਪੂਜਾ ਆ ਗਈ। ਪੂਜਾ ਨੇ ਪਤਾ ਨਹੀਂ ਘਰੋਂ ਇਹਨੂੰ ਨਿਕਲਦੇ ਨੂੰ ਦੇਖਦਾ ਉਹ ਦੇਖ ਲਿਆ ਹੋਊਗਾ।
ਨਹੀਂ ਕੋਈ ਨਹੀਂ, ਇਹਦੀ ਕਰਾਉਣਾ ਮੈਂ ਤਸੱਲੀ ਇੱਕ ਵਾਰੀ।
ਹਾਂ ਹਾਂ, ਮੈਂ ਤਾਂ ਫਸ ਜਾਣਾ ਸੀਗਾ।
ਮੈਂ ਕਰਦਾ ਇੱਕ ਵਾਰੀ, ਨਾਲੇ ਇਹਦੇ ਭਰਾ ਨੂੰ ਫੋਨ ਕਰਦਾ ਇੱਕ ਵਾਰੀ, ਮੈਂ ਦੱਸਦਾ ਵੀ ਇਹ ਕੰਮ ਕਰਦੀ ਇੱਥੇ।
ਹਾਂ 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 ਸਹੀ ਆ, ਇਹਨੇ ਘਰੇ ਫੋਨ ਕਰ, ਇਹਦੀ ਕਰਤੂਤ ਦੱਸ, ਇਹਨੇ ਏਦਾਂ ਕਰਤੂਤ ਕੀਤੀ ਆ। ਹਾਂ, ਇਹਨੇ ਤਾਂ ਤੇਰੇ ਸਾਰੇ ਸਾਰੇ ਗਹਿਣੇ ਗਵਾ ਦੇਣੇ ਸੀਗੇ।
ਚ
ਪੈਸੇ ਮੰਗੋ ਨਾ ਘਰ ਦੇ ਤੋਂ, ਤੂੰ ਕਹ ਮੇਰੇ ਇੰਨੇ ਪੈਸੇ ਗਹਿਣੇ ਚੋਰੀ ਕਰ ਲਏ ਨੇ।
ਉਹੀ ਜੇ ਮੈਂ ਨਾ ਜਾਂਦਾ ਫੇਰ ਕਿਤੇ ਪਤਾ ਲੱਗਣਾ ਸੀ ਉੱਥੇ, ਮੈਂ ਤਾਂ ਕੁਦਰਤੀ ਚੱਲ ਗਿਆ ਉੱਥੇ ਨੂੰ ਮੋਟਰ ਤੇ।
ਆ ਹੁਣ ਤਾਂ ਹੁਣ ਤਾਂ ਤੇਰੇ ਕੋਲ ਮੌਕਾ ਆ, ਗਹਿਣੇ ਤਾਂ ਤੇਰੇ ਸਾਰੇ ਵਾਪਸ ਮਿਲੇ ਗਏ ਆ। ਤੂੰ ਉੱਦੇ ਘਰਦਿਆਂ ਨੂੰ ਕਹੇ ਇਹਨੇ ਗਹਿਣੇ ਲਕੋਤੇ ਆ ਕਿਤੇ, ਘਰਦਿਆਂ ਨੂੰ ਤੰਗ ਕਰ, ਪੈਸੇ ਮੰਗਾ ਇਹਨਾਂ ਕੋਲੋਂ, ਤਾਂ ਇਹਨੂੰ ਅਕਲ ਆਣੀ ਆ।
ਨਹੀਂ ਨਹੀਂ, ਆਹੋ ਇਹਦੀ ਅਕਲ ਮੈਂ ਸੁਰਤੀ ਇਹਦੀ ਟਿਕਾਣੇ ਲਿਆਉਣਾ ਇਹਦੀ ਮੈਂ ਇੱਕ ਵਾਰੀ, ਕੋਈ ਨਹੀਂ ਕਰਦਾ ਇਹਦੇ ਨਾਲੇ ਭਰਾ ਨੂੰ ਫੋਨ ਪਿਆ ਕੰਮ ਕਰਦੀ ਆ ਇੱਥੇ, ਚੋਰੀ ਕਰਕੇ ਜਿਹੜੇ ਲੈ ਗਈ ਨਾ ਪੈਸੇ ਕੱਢ ਕੇ ਇੱਥੋਂ
ਇਹ ਤਾਂ ਸ਼ੁਕਰ ਕਰ ਤੂੰ ਚੰਗੇ ਟਾਈਮ ਤੇ ਆ ਗਿਆ ਭਰਾਵਾ।
ਲੈ ਕੇ ਵੀ ਗਈ, ਦੇਖ ਕਿੱਥੇ ਨੂੰ ਆ।
ਹੂੰ, ਨਹੀਂ ਤਾਂ ਇਹਨੇ ਉਲਟਾ ਮੈਨੂੰ ਫਸਾਣਾ ਸੀਗਾ।
ਚੱਲ ਕੋਈ ਨਹੀਂ, ਠੀਕ ਆ, ਮੈਂ ਕਰਦਾ ਉਹਨੂੰ ਫੋਨ ਇੱਕ ਵਾਰੀ ਇਹਦੇ ਭਰਾ ਨੂੰ, ਮੈਂ ਕਰਦਾ ਇਹਦਾ ਹੱਲ ਇਹਦਾ ਕੋਈ।
ਚੱਲ ਠੀਕ ਆ।
ਹਾਂ ਪੂਜਾ, ਤੂੰ ਇਹਨੂੰ ਕਦੋਂ ਦੇਖਿਆ ਜਾਂਦੀ ਨੂੰ ਤੂੰ?
ਭਾਜੀ, ਮੈਂ ਨਾ ਰਸੋਈ ਦੇ ਵਿੱਚ ਸੀਗੀ ਤੇ ਨਾ ਮੈਨੂੰ ਆਵਾਜ਼ ਆਈ ਮੰਮੀ ਦੀ ਅਲਮਾਰੀ ਦੀ। ਮੈਂ ਕਿਹਾ ਮੰਮੀ ਤਾਂ ਇੱਥੇ ਸੁੱਤੇ ਪਏ ਆ, ਮੰਮੀ ਦੀ ਅਲਮਾਰੀ ਦੀ ਆਵਾਜ਼ ਕਿੱਦਾਂ ਆਉਂਦੀ ਆ? ਜਦੋਂ ਮੈਂ ਨਾ ਦੇਖਿਆ ਤੇ ਨਾ ਭਾਬੀ ਮਾਲਕ ਮਾਲਕ ਮੰਮੀ ਦੀ ਅਲਮਾਰੀ ਦੇ ਵਿੱਚੋਂ ਸਮਾਨ ਚੱਕਦੀ ਸੀਗੀ, ਗਹਿਣੇ ਛੋਟੇ ਖਾਨੇ ਦੇ ਵਿੱਚੋਂ, ਤੇ ਨਾ ਇਹ ਚਲੀ ਗਈ ਤੇ ਇਹਦੀ ਝਾਂਜਰ ਖੁੱਲ ਕੇ ਉੱਥੇ ਡਿੱਗ ਗਈ। ਮੈਂ ਕਿਹਾ ਜਦੋਂ ਨਾ ਮੈਂ ਪਹਿਲਾਂ ਦੇਖਾ ਤਾਂ ਸਹੀ ਕਿ ਇਹ ਗਹਿਣੇ ਕਿਹਨੂੰ ਦੇਣ ਚੱਲੀ ਆ, ਤੇ ਮੈਂ ਇਹਦਾ ਪਿੱਛਾ ਕਰਦੀ ਕਰਦੀ ਗਈ ਤੇ ਸਾਬੀ ਨੂੰ ਗਹਿਣੇ ਦੇਣ ਗਈ ਉਹ ਸੀਗੀ।
ਅੱਛਾ,
ਫਿਰ ਮੈਨੂੰ ਪਤਾ ਲੱਗਾ ਜਦੋਂ ਮੈਂ ਜਦੋਂ ਮੈਂ ਬੋਲਿਆ, ਕਹਿੰਦੀ ਮੈਂ ਤੇਰੇ ਤੇ ਇਲਤ- ਇਲਜ਼ਾਮ ਲਾ ਦੇਣਾ ਆ।
ਕੋਈ ਨਹੀਂ, ਦੇਖਦਾ ਮੈਂ ਇਹਦਾ ਕਰਦਾ ਇਹਦਾ ਹੱਲ, ਮੈਂ ਪੁੱਛਦਾ ਇਹਨੂੰ ਚੰਗੇ ਤਰ੍ਹਾਂ। ਤੇਰੇ ਤੇ ਕਿੱਦਾਂ ਇਲਜ਼ਾਮ ਲਾ ਦੂਗੀ? ਇਹਦੇ ਭਰਾ ਨੂੰ ਫੋਨ ਕਰੋ, ਨਾਲੇ ਭੈਣ ਦੂਏ ਨੂੰ ਕਰੋ, ਆਊਗੀ ਇੱਥੇ ਆਪੇ, ਇਹਨੂੰ ਦੱਸਦਾ ਉਹਦੀ ਸਟੋਰੀ ਇਹ ਕੀ ਕਰਦੀ ਫਿਰਦੀ ਏ। ਹੁਣ ਉਹਨਾਂ ਕੋਲ ਗੱਡੀਆਂ ਨਹੀਂ ਦੇ ਹੁੰਦੀ ਨਾ, ਕਹਿੰਦੀ ਹੋਣੀ ਵੀ ਇੱਥੋਂ ਮੈਂ ਪੈਸੇ ਦੇ ਦੇਵਾਂ ਤੇ ਜਾ ਕੇ ਤੇ ਚੋਰੀ ਉੱਥੋਂ ਲਿਆ ਕੇ ਗੱਡੀ ਲਿਆ ਕੇ ਦੇ ਦੂਗੀ, ਇਹਨਾਂ ਨੂੰ ਕਿਹੜਾ ਪਤਾ ਲੱਗਣਾ ਆ।
ਸਾਡੇ ਘਰੋਂ ਤਾਂ ਅੱਜ ਤੱਕ ਮੇਰੇ ਤੇ ਇਲਜ਼ਾਮ ਲਾ ਦਿੰਦੇ, ਜੇ ਤੁਸੀਂ ਮੇਰੇ ਤੇ ਨਾ ਯਕੀਨ ਕਰਦੇ, ਇਹਨੇ ਤਾਂ ਮੇਰੇ ਤੇ ਇਲਜ਼ਾਮ ਲਾ ਦੇਣਾ ਸੀਗਾ।
ਚੱਲ ਕੋਈ ਨਹੀਂ, ਤੂੰ ਨਾ ਟੈਨਸ਼ਨ ਲੈ।
ਭਾਬੀ ਨੂੰ ਕੀ ਲੋੜ ਪਈ ਸੀਗੀ? ਆਪਣਾ ਕੰਮ ਵੀ ਖਰਾਬ ਕੀਤਾ ਤੇ ਮੇਰਾ ਕੰਮ ਵੀ ਖਰਾਬ ਕੀਤਾ। ਜ਼ਰੂਰੀ ਮੇਰਾ ਪਿੱਛਾ ਕਰਨਾ ਸੀਗਾ? ਹਾਂ, ਜੇ ਨਾ ਕਰਦੀ ਮੇਰਾ ਕੰਮ ਹੋ ਜਾਣਾ ਸੀਗਾ। ਇਹਨੇ ਆਪੇ ਹੀ ਆਪਣੇ ਪੈਰ ਤੇ ਕੁਲਹਾੜਾ ਮਾਰ ਲਿਆ। ਹੁਣ ਖਾਵੇ ਛਿੱਤਰ, ਆਊਗੀ ਅਕਲ ਟਿਕਾਣੇ ਕਿਸੇ ਦਾ ਪਿੱਛਾ ਕਰਨ ਦਾ ਕੀ ਅੰਜਾਮ ਹੁੰਦਾ ਹੈ। ਹੂੰ, ਮੇਰਾ ਤਾਂ ਸੁਪਨਾ ਵਿੱਚ ਹੀ ਰਹਿ ਗਿਆ ਕੈਨੇਡਾ ਜਾਣ ਦਾ। ਇੰਨਾ ਵਧੀਆ ਮੈਂ ਸੁਪਨਾ ਲਿਆ ਸੀ ਵੀ ਮੈਂ ਸਾਬੀ ਨਾਲ ਕੈਨੇਡਾ ਜਾਊਂਗੀ, ਇੱਕ ਨਵੀਂ ਜ਼ਿੰਦਗੀ ਬਿਤਾਊਂਗੀ। ਸਾਰਾ ਧਰੇ ਦਾ ਧਰਾ ਹੀ ਰਹਿ ਗਿਆ। ਹੂੰ।
ਹੁਣ ਭਾਬੀ ਕਿੱਥੇ ਆ ਭਾਜੀ?
ਭਾਬੀ ਨੂੰ ਕੀਤਾ ਅੰਦਰ ਸਟੋਰ 'ਚ ਬੰਦ ਕੀਤੀ, ਉਹਦੀ ਸਰਵਿਸ ਮੈਂ ਬਥੇਰੀ ਆਉਂਦੇ ਨੇ ਉੱਥੋਂ।
ਮਾਰਿਆ ਉਹਨੂੰ ਤੁਸੀਂ?
ਮਾਰਨਾ ਸੀ, ਆਹ ਛਿੱਤਰੇ ਵੱਜਦੇ ਆਏ ਤੋਰ ਤੱਕ ਇੱਥੇ, ਤਾਂ ਹੀ ਤਾਂ ਲਿਆ ਕੇ ਅੰਦਰ ਬਾੜੀ ਉਹਨੂੰ ਮੈਂ। ਹੁਣ ਇੱਥੇ ਅੰਦਰ ਰਹੂਗੀ ਨਾਲੇ ਨਾ, ਤੇ ਅਕਲ ਆ ਜੂ ਇਹਨੂੰ ਟਿਕਾਣੇ, ਜਾਂ ਚੌਵੀ ਘੰਟੇ ਅੰਦਰ ਰਹੀ ਤਾਂ।
ਵਧੀਆ ਕੀਤਾ ਭਾਜੀ, ਇਹਨੂੰ ਅਕਲ ਵੀ ਤਾਂ ਹੀ ਆਣੀ ਆ।
ਮੈਂ ਤਾਂ ਸੋਚਦਾ ਚੱਲ ਇਹਨੂੰ ਅੰਦਰ ਬੰਦ ਕਰਾਂ, ਇਹਦੇ ਭਰਾ ਨੂੰ ਫੋਨ ਕਰਦਾ, ਆਪੇ ਆ ਕੇ ਇੱਥੇ ਦੇਖੂਗਾ ਤੇ ਨਾਲੇ ਇਹਨੂੰ ਦੱਸੂਗਾ।
ਹੂੰ ਮੰਮੀ?
ਮੰਮੀ ਦਾ ਪਤਾ ਨਹੀਂ, ਮੈਂ ਦੇਖੀ ਨਹੀਂ ਮੰਮੀ ਕਿੱਥੇ ਆ, ਇੱਥੇ ਹੈ ਨਹੀਂ ਸੀ।
ਮੰਮੀ ਗੁਰਦੁਆਰੇ ਗਏ ਹੋਣੇ ਆ।
ਮੈਂ ਤਾਂ ਸਿੱਧਾ ਖੇਤਾਂ ਨੂੰ ਚੱਲ ਗਿਆ ਕਰਕੇ ਤਾਂ ਮੈਨੂੰ ਪਤਾ ਲੱਗਿਆ, ਮੈਂ ਪਹਿਲਾਂ ਘਰ ਨੂੰ ਆਉਣ ਲੱਗਾ ਸੀ, ਨਹੀਂ ਮੈਨੂੰ ਕਿੱਥੇ ਪਤਾ ਲੱਗਣਾ ਸੀਗਾ। ਚੱਲ ਤੂੰ ਟੈਨਸ਼ਨ ਨਾ ਲੈ, ਕੋਈ ਨਹੀਂ, ਚੱਲ ਤੂੰ ਉੱਠ, ਤੂੰ ਜਾ ਕੇ ਪਾਣੀ ਪੂਣੀ ਪੀ ਲੈ, ਮਾੜਾ ਹੌਸਲਾ ਰੱਖ ਦੇ ਇਹਨੂੰ, ਕੋਈ ਨਹੀਂ, ਜਾ ਤੂੰ, ਕੋਈ ਨਹੀਂ, ਮੈਂ ਕਰਦਾ ਇਹਦਾ ਹੀਲਾ, ਕੋਈ ਨਹੀਂ।
ਪੂਜਾ ਨੂੰ ਮੈਂ ਆਪਣੀਆਂ ਭੈਣਾਂ ਵਾਂਗ ਸਮਝਦੀ ਸੀ, ਪਰ ਮੇਰੀ ਅੱਖਾਂ 'ਚ ਅੱਖਾਂ ਪਾ ਕੇ ਝੂਠ ਬੋਲ ਗਈ। ਇੱਕ ਵਾਰ ਨਹੀਂ ਸੋਚਿਆ ਕਿ ਭਾਬੀ ਦੇ ਮਾਰ ਪੈ ਰਹੀ ਆ। ਬਸ ਕੈਨੇਡਾ ਜਾਣ ਦੀ ਅੱਗ ਲੱਗੀ ਪਈ ਸੀ। ਮੈਂ ਤਾਂ ਉਹਨੂੰ ਜਾਨ ਬਚਾਉਣ ਹੀ ਗਈ ਸੀ ਕਿ ਕਿਤੇ ਧੋਖਾ ਨਾ ਖਾ ਜਾਵੇ। ਉਹਨੇ ਇੱਕ ਵਾਰ ਨਹੀਂ ਸੋਚਿਆ। ਰੱਬਾ, ਮੇਰਾ ਕੀ ਕਸੂਰ ਆ? ਧੀਆਂ ਦਾ ਪੈਰ ਪੈਣ ਨਾਲ ਘਰ ਸਵਰਗ ਬਣ ਜਾਂਦੇ, ਮੇਰਾ ਤਾਂ ਨਰਕ 'ਚ ਪੈ ਗਿਆ।
ਨਹੀਂ, ਪਹਿਲਾਂ ਤਾਂ ਮੈਂ ਗੁਰੀ ਨੂੰ ਫੋਨ ਕਰਾਂ, ਇਹਨੂੰ ਮੈਂ ਪਾਵਾਂ ਟੈਨਸ਼ਨ। ਜੇ ਨਾ ਸਿੱਧੀ ਉਂਗਲੀ ਨਾਲ ਘੇ ਨਿਕਲਿਆ ਫਿਰ ਟੇਢੀ ਤਾਂ ਕਰਨੀ ਪੈਣੀ ਹੈ। ਹੈਲੋ।
ਹਾਂਜੀ।
ਹਾਂ ਸੋਨੀ।
ਹਾਂਜੀ ਭਾਜੀ।
ਗੁਰੀ ਕਿੱਥੇ ਆ?
ਭਾਜੀ ਉਹ ਤਾਂ ਕੰਮ ਤੇ ਗਏ ਆ।
ਇਹ ਕੰਮ ਤੇ ਗਏ ਆ, ਤੁਹਾਨੂੰ ਸ਼ਰਮ ਨਹੀਂ ਆਉਂਦੀ ਹੈਗੀ?
ਕੀ ਹੋ ਗਿਆ?
ਜੇ ਤੁਹਾਨੂੰ ਮੈਂ ਗਰੀਬ ਸਮਝ ਕੇ ਗੱਡੀ ਲੈ ਲਈ ਹੈ ਪੁਰਾਣੀ, ਇਹਦਾ ਮਤਲਬ ਇਹ ਤਾਂ ਨਹੀਂ ਵੀ ਤੁਸੀਂ ਚੋਰ ਵੀ ਆ।
ਹੁਣ ਕਿਹੜੀ ਚੋਰੀ ਹੋ ਗਈ?
ਚੋਰੀ ਹੋ ਗਈ ਨਹੀਂ, ਬਿੰਦਰ ਨੂੰ ਪੁੱਛੀਦਾ, ਉਹਨੇ ਬ- ਮਾਤਾ ਦੇ ਸਾਰੇ ਗਹਿਣੇ ਕੱਢ ਲਏ।
ਬਿੰਦਰ ਨੇ?
ਹਾਂ।
ਅੱਛਾ, ਨਹੀਂ ਉਹ ਨਹੀਂ ਏਦਾਂ ਕਰ ਸਕਦੀ।
ਕਿਉਂ ਨਹੀਂ ਕਰ ਸਕਦੀ ਉਹ? ਮੈਂ ਆਪਣੇ ਹੱਥੀਂ ਫੜਿਆ ਉਹਨੂੰ।
ਲੈ ਤੁਸੀਂ ਤਾਂ ਭਾਜੀ ਐਵੇਂ ਹੀ ਕਰੀ ਜਾਂਦੇ ਆ, ਬਿੰਦਰ ਨਹੀਂ ਏਦਾਂ ਕਦੇ ਕਰ ਸਕਦੀ।
ਬਿੰਦਰ ਕਿਉਂ ਨਹੀਂ ਕਰਦੀ? ਮੈਂ ਆਪਣੇ ਹੱਥੀਂ 'ਚ ਗਿਆ, ਮੈਂ ਗਈ ਉਹ ਸੀ, ਮੇਰਾ ਦੂਆ ਦੋਸਤ ਆ, ਉਹਦੇ ਕੋਲ ਲੈ ਗਏ ਪੈਸੇ।
ਅੱਛਾ।
ਉਹਨੂੰ ਦੇਣ ਲੱਗੇ, ਉਹ ਕਹਿੰਦਾ ਮੈਨੂੰ ਗਹਿਣੇ ਦੇਣ ਆਈ ਸੀ, ਕਹਿੰਦੇ ਜੀ ਮੈਨੂੰ ਪੇਕੇ ਛੱਡਿਆ।
ਏਦਾਂ ਕਿੱਦਾਂ ਕਰ ਸਕਦੀ ਆ ਉਹ? ਸਾਨੂੰ ਸਿੱਧਾ ਫੋਨ ਕਰਦੀ ਵੀ ਮੈਂ ਪੇਕੇ ਆਣਾ ਆ।
ਮੇਰੀ ਗੱਲ ਸੁਣ ਲੈ ਸੋਨੀ, ਗੁਰੀ ਨੂੰ ਸਮਝਾ ਦੇਈਂ, ਜਿਹੜੇ ਗਹਿਣੇ ਲੈ ਕੇ ਗਏ ਆ ਨਾ, ਵਿੱਚ ਤਿੰਨ ਲੱਖ ਦੇ ਗਹਿਣੇ ਹੋਣੇ, ਘੱਟੋ ਘੱਟ ਪੰਜਾਹ ਹਜ਼ਾਰ ਰੁਪਏ ਦੂਆ ਸੀ, ਸਾਢੇ ਤਿੰਨ ਲੱਖ ਰੁਪਈਆ ਲੈ ਕੇ ਸਵੇਰ ਨੂੰ ਬਾਰਾਂ ਵਜੇ ਇੱਥੇ ਮੇਰੇ ਕੋਲ ਆਉਣੀ ਚਾਹੀਦੀ, ਨਹੀਂ ਮੈਂ ਥਾਣੇ ਜਾ ਕੇ ਦੇਣੀ ਰਿਪੋਰਟ ਇਹਦੀ।
ਨਹੀਂ ਨਹੀਂ ਭਾਜੀ, ਤੁਸੀਂ ਥਾਣੇ ਨਾ ਜਾਇਓ, ਸਾਡੀ ਤਾਂ ਇੱਜ਼ਤ ਰੁਲ ਜਾਣੀ ਆ।
ਇਹ ਇੱਜ਼ਤ ਤੁਸੀਂ ਆਪ ਦੇਖਣੀ ਆਪਣੀ। ਮੈਨੂੰ ਮੇਰੇ ਪੈਸੇ ਚਾਹੀਦੇ ਆ ਕੱਲ੍ਹ ਨੂੰ ਬਾਰਾਂ ਵਜੇ ਤੱਕ। ਗੁਰੀ ਨੂੰ ਸਮਝਾ ਦੀ ਇੱਕ ਵਾਰੀ ਬੰਦਿਆਂ ਨੂੰ।
ਭਾਜੀ, ਉਹ ਤਾਂ ਮੈਂ ਸਮਝਾ ਦੂੰਗੀ।
ਹਾਂ।
ਹੈਲੋ ਹੈਲੋ, ਹਾਏ ਰੱਬਾ, ਇਹਨੇ ਤਾਂ ਫੋਨ ਵੀ ਕੱਟਤਾ ਜੀਜੇ ਨੇ। ਹਾਏ ਰੱਬਾ, ਮੈਂ ਕਿਆ ਕਰਾਂ?
ਕਿਆ ਹੋਇਆ? ਕਿਹਦਾ ਫੋਨ ਸੀਗਾ?
ਬਹਿ ਜਾਓ, ਤੁਹਾਨੂੰ ਵੀ ਦੱਸ ਦਿੰਦੀ ਆ।
ਹਾਂ।
ਦੀਪੇ ਦਾ ਫੋਨ ਆਇਆ ਸੀ, ਕਹਿੰਦਾ ਬਿੰਦਰ ਨੇ ਚੋਰੀ ਕਰ ਲਈ ਸਾਡੇ ਘਰੇ।
ਇੱਦਾਂ ਕਿੱਦਾਂ ਕਰ ਲੂਗੀ? ਲੈ ਇੱਦਾਂ ਥੋੜ੍ਹੀ ਆ।
ਲੈ ਅਗਲ ਤੁਸੀਂ ਗੱਲੇ ਨਹੀਂ ਮੰਨਦੇ। ਅਗਲਾ ਕਹਿੰਦਾ ਮੇਰੀ ਮਾਂ ਦੇ, ਕਹਿੰਦਾ ਬਿੰਦਰ ਨੇ ਗਹਿਣੇ ਚੋਰੀ ਕਰ ਲਏ।
ਅੱਛਾ।
ਹਾਂ, ਉਹ ਕਹਿੰਦਾ ਮੈਂ ਤਾਂ ਰੰਗੇ ਹੱਥੀਂ ਫੜ ਲਈ ਜਾ ਕੇ।
ਉਹ ਨਹੀਂ, ਕੋਈ ਇਹ ਦੀਪੇ ਦੀ ਚਾਲ ਹੋਣੀ ਆ।
ਚਾਲ ਦਾ ਤਾਂ ਮੈਨੂੰ ਪਤਾ ਨਹੀਂ ਹੈਗਾ, ਉਹ ਤਾਂ ਬਹੁਤ ਬੋਲਦਾ ਸੀ।
ਹਾਂ।
ਕਹਿੰਦਾ ਜੇ ਕੱਲ ਨੂੰ ਬਾਰਾਂ ਵਜੇ ਤੱਕ ਪੈਸੇ ਨਾ ਦਿੱਤੇ, ਤੁਸੀਂ ਨਾ ਆਏ, ਕਹਿੰਦਾ ਮੈਂ ਬਿੰਦਰ ਨੂੰ ਥਾਣੇ ਦੇ ਦੇਣਾ ਆ।
ਉਹ ਕੋਈ ਗੱਲ ਨਹੀਂ, ਨਹੀਂ ਹੁੰਦਾ। ਉਹ ਬਿੰਦਰ ਭੁੱਖੀ ਮਾਰ ਸਕਦੀ ਆ, ਪਰ ਜਦ ਚੋਰੀ ਨਹੀਂ ਕਰ ਸਕਦੀ ਇੱਦਾਂ ਉਹ।
ਹਾਏ ਰੱਬਾ, ਤੁਸੀਂ ਮੇਰੀ ਗੱਲੇ ਨਹੀਂ ਮੰਨਦੇ ਹੈਗੇ। ਅਗਲਿਆਂ ਨੇ ਫੋਨ ਕੀਤਾ, ਉਹ ਸਾਰੇ ਝੂਠ ਬੋਲਦੇ ਆ।
ਮੇਰੀ ਭੈਣ ਤਾਂ ਕਰ ਤਾਂ ਸਕਦੀ ਨਹੀਂ ਹੈਗੀ, ਠੀਕ ਆ। ਕੋਈ ਨਹੀਂ, ਮੈਂ ਆੜ੍ਹਤੀਏ ਨਾਲ ਗੱਲ ਕਰਦਾ, ਜੇ ਮਾੜੇ ਮੋਟੇ ਪੈਸੇ ਦੇ ਦੇਣ, ਫੇਰ ਦੇਖਦੇ ਆ। ਉਹ ਥਾਣੇ ਵਾਲਿਆਂ ਤੋਂ ਤਾਂ ਬਚ ਜੂਗੀ।
ਏਦਾਂ ਕਿੱਦਾਂ ਤੁਸੀਂ ਆੜ੍ਹਤੀਏ ਨਾਲ ਗੱਲ ਕਰ ਲੂੰਗੇ?
ਕੋਈ ਨਹੀਂ, ਮੈਂ ਦੇਖਦਾ ਪੁੱਛ ਕੇ।
ਨੇ ਆਹ ਗੱਲਾਂ ਨਹੀਂ ਮੈਨੂੰ ਚੰਗੀਆਂ ਲੱਗਦੀਆਂ। ਮੈਂ ਇੱਥੇ ਕੀ ਖਾਣਾ ਆ ਫਿਰ? ਪਹਿਲਾਂ ਉਹਦੇ ਵਿਆਹ ਤੇ ਪੈਸੇ ਲਾਏ, ਹਲੇ ਵਿਆਹ ਦਾ ਕਰਜ਼ਾ ਨਹੀਂ ਉਤਰਿਆ, ਹੁਣ ਤੁਸੀਂ ਕਹਿੰਦੇ ਆ ਲੈ ਮੈਂ ਆੜ੍ਹਤੀਏ ਨਾਲ ਗੱਲ ਕਰਦਾ ਆ। ਚੋਰੀ ਤੁਹਾਡੀ ਭੈਣ ਨੇ ਕੀਤੀ ਆ, ਆਪੇ ਭੁਗਤੇ ਉੱਥੇ। ਉਹਦੇ ਵੀ ਅਕਲ ਹੋਣੀ ਚਾਹੀਦੀ ਆ ਵੀ ਮੈਂ ਮੈਂ ਇਹ ਗੱਲ ਨਹੀਂ ਕਰਨੀ ਹੈਗੀ।
ਉਹ ਚੱਲ ਵਿਆਹ ਤਾਂ ਅਸੀਂ ਉਹ ਕਰਨਾ ਸੀ ਯਾਰ।
ਗੱਲ ਸੁਣ ਲਓ ਮੇਰੀ ਇੱਕ, ਮੈਂ ਨਹੀਂ ਇਹ ਹੋਣ ਦੇਣਾ, ਜ਼ਮੀਨ ਨਹੀਂ ਵਿਕਣ ਦੇਣੀ ਮੈਂ। ਇਹੀ ਹੈਗੇ ਆ, ਕਦੇ ਗੱਡੀਆਂ ਦੇਤੀਆਂ, ਕਦੇ ਉਹਦਾ ਵਿਆਹ ਕਰਤਾ, ਹੁਣ ਇਹੀ ਕੰਮ ਰਹਿ ਗਏ ਸਾਨੂੰ। ਜਾਂ ਆਪਣੀ ਭੈਣ ਪੱਲੇ ਰੱਖ ਲਓ ਜਾਂ ਮੈਨੂੰ ਪੱਲੇ ਰੱਖ ਲਓ, ਨਹੀਂ ਤਾਂ ਮੈਂ ਚੱਲੀ ਆਂ ਆਪਣੇ ਘਰ। ਮੇਰੇ ਕੋਲ ਨੀ ਇੱਥੇ ਭੁੱਖ ਨਾ ਰਹਿ ਹੁੰਦਾ।
ਮੈਂ ਤਾਂ ਕਸੂਤਾ ਫਸ ਗਿਆ। ਜੇ ਭੈਣ ਦਾ ਸਾਥ ਦਿੰਦਾ ਤਾਂ ਮਰਦਾ ਆ, ਜੇ ਘਰ ਵਾਲੀ ਸਾਥ ਦਿੰਦਾ ਤਾਂ ਮਰਦਾ ਆ। ਹੁਣ ਮੈਂ ਜਾਵਾਂ ਤਾਂ ਜਾਵਾਂ ਕਿੱਥੇ ਹੁਣ?
ਸਾਡੇ ਨਾਟਕ ਦੇਖਣ ਲਈ Mera Punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ।